ਧੰਨਵਾਦ ਬਾਬਾ ਜੀ, ਅੱਜ ਤੁਸੀਂ ਲੋਹੜੀ ਦਾ ਸੰਦੇਸ਼ ਮੇਰੇ ਕੋਲ ਦਵਾਉਣ ਵਾਸਤੇ ਮੈਨੂੰ ਚੁਣਿਆ, ਮੈਨੂੰ ਵੀ ਚੁਣਿਆ। ਮੈਂ ਇਸ ਤਿਉਹਾਰ ਤੇ ਇੱਕ ਆਮ ਜਨਤਾ ਨੂੰ ਜਿਹੜੀ ਬੇਨਤੀ ਕਰਾਂਗਾ ਕਿ ਜਿਹੜੀ ਚਾਈਨਾ ਡੋਰ ਹੈ, ਚਾਈਨਾ ਡੋਰ ਦਾ ਇਸਤੇਮਾਲ ਨਾ ਕਰਨ, ਕਿਉਂਕਿ ਇਸ ਡੋਰ ਨਾਲ ਬਹੁਤ ਸਾਰੇ ਲੋਕਾਂ ਨੂੰ ਚੋਟਾਂ ਲੱਗੀਆਂ, ਬਹੁਤ ਸਾਰੇ ਲੋਕਾਂ ਦੀਆਂ ਜਾਨਾਂ ਗਈਆਂ। ਤੇ ਆਪਾਂ ਉਹੀ ਤਿਉਹਾਰ ਖੁਸ਼ੀ ਨਾਲ ਮਨਾਈਏ ਜਿਸ ਵਿੱਚ ਦੂਸਰੇ ਦਾ ਨੁਕਸਾਨ ਨਾ ਹੋਵੇ। ਮੇਰਾ ਇਹੀ ਵਧਾਈ ਸੰਦੇਸ਼ ਹੋਵੇਗਾ। ਬਾਕੀ ਸਾਡੇ ਯੁੱਧਵੀਰ ਭਾਈ ਨੇ ਬਹੁਤ ਕੁਝ ਕਹਿ ਦਿੱਤਾ, ਮੈਂ ਜ਼ਿਆਦਾ ਨਹੀਂ ਕਹਾਂਗਾ। ਮੇਰਾ ਸੰਦੇਸ਼ ਇਹੀ ਹੈ ਕਿ ਮੇਰੇ ਵੀਰ, ਭੈਣ, ਭਰਾ, ਉਹ ਮਾਂ-ਬਾਪ ਆਪਣੇ ਬੱਚਿਆਂ ਨੂੰ ਸਿੱਖਿਆ ਦੇਣ ਕਿ ਚਾਈਨਾ ਡੋਰ ਨਾਲ ਪਤੰਗਾਂ ਨਾ ਉਡਾਉਣ, ਜਿਹਦੇ ਨਾਲ ਕਿਸੇ ਦਾ ਨੁਕਸਾਨ ਹੋਵੇ। ਬਾਕੀ ਵੱਧ ਤੋਂ ਵੱਧ ਲੋਹੜੀ ਵੰਡੋ ਤੇ ਖੁਸ਼ੀਆਂ ਵੰਡੋ। ਧੰਨਵਾਦ।